ਜਿਹੜਾ
ਅਹ ਨਿੱਕੂਵਾਲ ਸਾਹਿਬ, ਅਸੀਂ ਸਭ ਤੋਂ ਪਹਿਲਾਂ ਦਸਮ ਪਿਤਾ ਦੇ ਦਰਬਾਰ 'ਚ ਹਾਜ਼ਰ ਹੋਏ ਸੀ ਕੇਸਗੜ੍ਹ ਸਾਹਿਬ, ਸਮਾਜ ਦੇ ਭਲੇ ਲਈ, ਪੰਜਾਬ ਦੇ ਭਲੇ ਲਈ। ਗੁਰੂ ਤੋਂ ਬੇਨਤੀ ਕਰਕੇ ਆਏ ਆ ਗੁਰੂ ਦੇ ਅੱਗੇ ਕਿ ਪੰਜਾਬ ਤੇ ਕਿਰਪਾ ਕਰੋ। ਇਹ ਜਿਹੜਾ ਔਖਾ ਸਮਾਂ ਹੈ, ਇਹ ਆਪ ਜੀ ਹੀ ਬਾਂਹ ਫੜ ਕੇ ਇਹਦੀ ਸਾਡੀ ਲਾਜ ਰੱਖ ਸਕਦੇ ਹੋ। ਹੜ੍ਹਾਂ ਨੇ ਬਹੁਤ ਸਾਰਾ ਨੁਕਸਾਨ ਕੀਤਾ ਹੈ। ਪੰਜਾਬ ਦਾ ਵੱਡਾ ਹਿੱਸਾ ਨ- ਪਾਣੀ ਦੀ ਮਾਰ ਹੇਠ ਹੈ। ਪਰਿਵਾਰਾਂ ਨੂੰ ਵੀ ਦੁੱਖ ਪਹੁੰਚ ਰਿਹਾ। ਕਿਸੇ ਕੋਲ ਰਾਸ਼ਨ ਹੈ ਨਹੀਂ, ਕਿਸੇ ਕੋਲ ਦਵਾਈਆਂ ਹੈ ਨਹੀਂ, ਕਿਸੇ ਕੋਲ ਤਾਂ ਸੌਣ ਨੂੰ ਜਗ੍ਹਾ ਵੀ ਹੈ ਨਹੀਂ। ਸੋ ਇਹ ਅਸੀਂ ਗੁਰੂ ਪਾਤਸ਼ਾਹ ਅੱਗੇ ਅਰਦਾਸ ਕੀਤੀ ਸੀ। ਉਸ ਤੋਂ ਬਾਅਦ ਅਸੀਂ ਮਿੰਨਵਾ ਨਹਿਰ ਦੇ ਉੱਤੇ ਗਏ, ਪਤਾ ਲੱਗਾ ਕਿ ਨਹਿਰ ਟੁੱਟਣ ਲੱਗੀ ਹੈ। ਸੋ ਅਸੀਂ ਉਸ ਵੇਲੇ ਜਿਹੜੀ ਚੀਜ਼ ਦੇਣ ਵਾਲੀ ਸੀ, ਉਹ ਕੇਵਲ ਤਰਪਾਲਾਂ ਦੀ ਲੋੜ ਸੀਗੀ। ਜਿੰਨੀਆਂ ਕੁ ਤਰਪਾਲਾਂ ਅਸੀਂ ਲੈ ਕੇ ਗਏ ਸੀ, ਉਹਨਾਂ ਨੂੰ ਦੇ ਕੇ ਆਏ ਹਾਂ। ਕੁਝ ਤਰਪਾਲ ਕੋਈ ਸੌ ਫੁੱਟ ਦੇ ਕਰੀਬ ਹੋਰ ਵੀ ਚਾਹੀਦੀ ਆ, ਉਹ ਵੀ ਅਸੀਂ ਉੱਥੇ ਅੱਜ ਸ਼ਾਮ ਤੱਕ ਪੁੱਜਦੀ ਕਰਾਂਗੇ, ਸਾਡੇ ਵਰਕਰ ਸਾਥੀ ਦੇ ਕੇ ਆਉਣਗੇ। ਫਿਰ ਇਸ ਪਿੰਡ 'ਚ ਆਏ ਆ। ਇਹ ਪਿੰਡ ਵੀ ਦਰਿਆ ਦੇ ਨਾਲ ਲੱਗਦਾ ਔਰ ਇੱਥੇ ਵੀ ਬਹੁਤ ਸਾਰੇ ਘਰ, ਇਹ ਪਿੰਡ ਵੀ ਜਿਹੜਾ ਗੱਜਪੁਰ ਬੇਲਾ ਹੈ, ਇੱਥੇ ਵੀ ਬਹੁਤ ਸਾਰੇ ਘਰਾਂ ਦਾ ਨੁਕਸਾਨ ਹੋਇਆ। ਚੋਂਦੇ ਆ ਘਰ, ਪਿੰਡ ਦੇ ਵਿੱਚ ਪਾਣੀ ਵੜ ਗਿਆ, ਇੱਥੇ ਚਾਰਾ ਖਤਮ ਹੋ ਗਿਆ ਤੇ ਮਲਾ- ਜਿਹੜੇ ਜਿਹੜੇ ਜ਼ਬਾਨ ਨਾਲ ਬੋਲ ਕੇ ਖਾਣ ਵਾਲੇ ਆ, ਗੱਲ ਮੰਗ ਕੇ ਖਾਣ ਵਾਲੇ ਆ, ਉਹ ਤਾਂ ਗੱਲ ਆਪਣੀ ਕਰ ਜਾਂਦੇ ਆ। ਬੇਜ਼ਬਾਨਾ ਕੀ ਕਵੇ ਕਿਸੇ ਨੂੰ? ਸੋ ਉਹਨਾਂ ਦੀ ਵੀ ਸੇਵਾ ਦੀ ਲੋੜ ਹੈ। ਸੋ ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਸਮਾਜ ਨੂੰ ਨਾਲ ਲੈ ਕੇ ਕਿ ਪਸ਼ੂਆਂ ਲਈ ਚਾਰਾ ਵੀ ਇੱਥੇ ਆਵੇ। ਜਿਹੜੀ ਘਰ ਚੋਂਦੇ ਆ, ਉਹਨਾਂ ਨੂੰ ਕੁਝ ਤਰਪਾਲਾਂ ਅਸੀਂ ਦੇ ਕੇ ਚੱਲੇ ਆ। ਕੁਝ ਜਿਹੜੇ ਆ ਹੋਰ ਲੋੜ ਹੋਏਗੀ, ਅਸੀਂ ਉਹ ਵੀ ਚੀਜ਼ ਪੁੱਜਦੀ ਕਰਾਂਗੇ। ਪਿੰਡ ਵਾਲਿਆਂ ਦੀ ਮੰਗ ਸੀ ਕਿ ਇੱਥੇ ਡੰਗਾ ਲਾਇਆ ਜਾਵੇ ਤਾਂ ਕਿ ਜਿਹੜਾ ਦਰਿਆ ਆ ਇਹ ਮਾਰ ਨਾ ਕਰੇ। ਇਹ ਮਸਲਾ ਵੀ ਮੈਂ ਕੇਂਦਰ ਸਰਕਾਰ ਦੇ ਵੀ ਧਿਆਨ 'ਚ ਲਿਆਵਾਂਗਾ ਤੇ ਪੰਜਾਬ ਦੀ ਸਰਕਾਰ ਨਾਲ ਵੀ ਇਹ ਗੱਲ ਕਰਾਂਗਾ ਕਿ ਅਸੀਂ ਇਸ ਸਮਾ- ਇਸ ਆਪਣੇ ਇਲਾਕੇ ਨੂੰ ਬਚਾ ਸਕੀਏ ਔਰ ਹੜ੍ਹਾਂ ਦੀ ਮਾਰ ਤੋਂ ਅੱਗੇ ਲਈ ਵੀ ਰਾਹਤ ਮਿਲੇ। ਜਿਹੜੇ ਇਸ ਵੇਲੇ ਪੀੜਤ ਹੈ, ਉਹਨਾਂ ਦੀ ਜੋ ਮਦਦ ਸਮਾਜ ਕਰ ਸਕਦਾ ਹੈ, ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਜਣੇ ਇਕੱਠੇ ਹੋਈਏ, ਇਕੱਠੇ ਹੋ ਕੇ ਸੇਵਾ ਕਰੀਏ। ਇਹ ਗੁਰੂਆਂ ਨੇ ਵੀ ਸਾਨੂੰ ਰਾਹ ਇਹੋ ਹੀ ਦੱਸਿਆ ਕਿ ਸਮਾਜ ਦੀ ਸੇਵਾ ਬੜੀ ਲਾਜ਼ਮੀ ਹੈ।
ਆਈ ਜੋੜੇ ਇੱਧਰ ਠੀਕ ਹੈ ਭਾਜੀ।
ਠੀਕ ਹੈ ਜੀ, ਤੁਸੀਂ ਸੁਣਾਓ। ਵਧੀਆ। ਹਾਂਜੀ ਅਜੇ ਜੀ, ਕੀ ਹਾਲ ਹੈ ਜੀ? ਠੀਕ ਠਾਕ ਹੋ?
ਤੇ ਜਰਾ ਹੋਰ ਹੱਥ ਲੱਗਾ ਤੇ ਪੁਲ ਤੋਂ ਪਾਣੀ ਉੱਤਰ ਦੀ ਨਿਕਲ। ਮਹਾਰਾਜ ਕਰੇ ਇਹੋ ਜਿਹਾ ਨਾ ਹੀ ਹੋਵੇ।
ਅੱਜ ਪੰਜਾਬ ਜੋ ਕਿ ਇੱਕ ਵੱਡੀ ਮਾਰ ਹੇਠਾਂ ਚੱਲ ਰਿਹਾ ਹੈ ਤੇ ਭਾਜਪਾ ਦੀ ਜਿਹੜੀ ਕੇਂਦਰ ਦੀ ਲੀਡਰਸ਼ਿਪ ਹੈ, ਉਹ ਹਰ ਪਿੰਡ ਦੇ ਵਿੱਚ ਜਾ ਕੇ ਜਿੱਥੇ ਹੜ੍ਹ ਦਾ ਪ੍ਰਭਾਵ ਹੈ ਦੌਰਾ ਕਰ ਰਹੇ ਹੈ। ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਅਰਦਾਸ ਬੇਨਤੀ ਕੀਤੀ ਕਿ ਜਿਹੜੀ ਇਹ ਦੁੱਖ ਦੀ ਘੜੀ ਪੰਜਾਬ ਦੇ ਉੱਤੇ ਪਈ ਹੈ, ਇਹ ਜਲਦ ਤੋਂ ਜਲਦ ਠੱਲ ਪੈ ਜੇ, ਇਹਨੂੰ ਮੀਂਹ ਬੰਦ ਹੋਵੇ ਤੇ ਜਿਹੜੇ ਇਹ ਬੇਲਿਆਂ ਦੇ ਪਿੰਡ ਹੈ, ਜਿਹੜੇ ਕਿ ਅੱਜ ਬੜੀ ਤਰਾਸਦੀ ਝੱਲ ਰਹੇ ਹੈ, ਉਹ ਸੌਖੇ ਰਹਿਣ। ਤੇ ਉਸ ਤੋਂ ਬਾਅਦ ਅਸੀਂ ਪਹੁੰਚੇ ਸੀ ਨਹਿਰ ਦੇ ਉੱਤੇ, ਜਿਹੜੀਆਂ ਦੋ ਨਹਿਰਾਂ ਭਾਖੜੇ ਤੋਂ ਪਾਣੀ ਲੈ ਜਾਂਦੀਆਂ ਨੇ ਤੇ ਜਾ ਕੇ ਰਾਜਸਥਾਨ ਤੱਕ ਨੂੰ ਪਾਣੀ ਪੀਣ ਨੂੰ ਮਿਲਦਾ ਹੈ ਔਰ ਖੇਤਾਂ ਨੂੰ ਸਿੰਜਣ ਨੂੰ ਮਿਲਦਾ ਹੈ। ਉਹਨਾਂ ਨਹਿਰਾਂ ਦੇ ਵਿੱਚ ਵੀ ਭਾਰੀ ਮੀਂਹ ਪੈਣ ਕਾਰਨ ਪਾੜ ਪੈ ਰਿਹਾ ਸੀ। ਤੇ ਮੇਰੀ ਗੁਜ਼ਾਰਿਸ਼ ਇਹੀ ਹੈ ਕਿ ਜਿਹੜੀਆਂ ਇਹ ਨਹਿਰਾਂ ਹੈ, ਦੇਖੋ ਇਹ ਸਾਡਾ ਇੱਕ ਉਹ ਸੋਮਾ ਹੈ ਜਿਹਦੇ ਨਾਲ ਪਤਾ ਨਹੀਂ ਕਿੰਨੇ ਹੀ ਲੋਕਾਂ ਨੂੰ ਖਾਣ ਵਾਲੇ ਦਾਣੇ ਮੁਹੱਈਆ ਹੁੰਦੇ ਨੇ, ਤੇ ਇਹਨਾਂ ਦੀ ਵਧੀਆ ਰਿਪੇਅਰ ਹੋਣੀ ਚਾਹੀਦੀ ਹੈ। ਔਰ ਇਹ ਜਿਹੜੀ ਥੱਲੇ ਵਾਲੇ ਪਿੰਡ ਹੈ, ਜਿੱਥੇ ਅੱਜ ਅਸੀਂ ਗੱਜਪੁਰ ਬੇਲੇ ਦੇ ਵਿੱਚ ਖੜੇ ਆ, ਜਿਵੇਂ ਦੱਸਿਆ ਉਹਨਾਂ ਨੇ ਕਿ ਇਹਨਾਂ ਨੂੰ ਗੁਰਦੁਆਰਾ ਸਾਹਿਬ ਵੀ ਪਹਿਲੀ ਮੰਜ਼ਿਲ ਦੇ ਉੱਤੇ ਸ਼ਿਫਟ ਕਰਨਾ ਪਿਆ ਗੁਰੂ ਸਾਹਿਬ ਦੇ ਸਰੂਪ ਨੂੰ, ਕਿਉਂਕਿ ਥੱਲੇ ਵਾਲੇ ਫਲੋਰ ਦੇ ਉੱਤੇ ਪਾਣੀ ਪਹੁੰਚ ਜਾਂਦਾ। ਤੇ ਮੇਰੀ ਕੇਂਦਰ ਸਰਕਾਰ ਨੂੰ ਔਰ ਆਪਣੀ ਲੀਡਰਸ਼ਿਪ ਨੂੰ, ਇਕਬਾਲ ਸਿੰਘ ਲਾਲਪੁਰਾ ਜੀ ਨੂੰ ਇਹੀ ਗੁਜ਼ਾਰਿਸ਼ ਹੈ ਕਿ ਆਪਾਂ ਰਲ ਕੇ ਹਮਲਾ ਮਾਰੀਏ ਤੇ ਜਿਵੇਂ ਹਿਮਾਚਲ ਦੇ ਵਿੱਚ ਪੂਰੇ ਸਵਾਂ ਨੂੰ ਉਹਨਾਂ ਨੇ ਚੈਨਲਾਈਜ਼ ਕਰਕੇ ਦੋਨੋਂ ਪਾਸੋਂ ਬੰਨਤਾ, ਉਸੇ ਤਰੀਕੇ ਇਹ ਸਤਲੁਜ ਦਰਿਆ ਨੂੰ ਵੀ ਆਪਾਂ ਨਾਲ ਨਾਲ ਲਿਜਾ ਕੇ ਰੋਪੜ ਤੱਕ ਬੰਨ੍ਹ ਦਈਏ, ਤਾਂ ਜੋ ਕਿ ਇਹ ਪਿੰਡਾਂ ਦੀ ਜੂਨ ਹੈ ਜਿਹੜੀ ਇਹ ਸੁਧਰ ਸਕੇ। ਨਹੀਂ ਆਏ ਸਾਲ ਇੱਥੇ ਭਾਰੀ ਨੁਕਸਾਨ ਹੁੰਦਾ। ਤੇ ਮੇਰੀ ਇਹੀ ਗੁਜ਼ਾਰਿਸ਼ ਹੈ ਔਰ ਅਸੀਂ ਆਪਣੇ ਲੈਵਲ ਤੇ ਵੀ ਅਗੰਮਪੁਰ ਪੰਚਾਇਤ ਤੋਂ ਸ਼ੁਰੂ ਕਰਕੇ ਜਿੱਥੇ ਜਿੱਥੇ ਪਿੰਡ ਇਸ ਦਰਿਆ ਦੇ ਕਿਨਾਰੇ ਤੇ ਪੈਂਦੇ ਆ, ਸਾਰੀਆਂ ਪੰਚਾਇਤਾਂ ਨੂੰ ਲਾਮਬੰਦ ਕਰਾਂਗੇ, ਮਤਾ ਪਾ ਕੇ ਕੇਂਦਰ ਸਰਕਾਰ ਨੂੰ ਔਰ ਸਟੇਟ ਦੀ ਸਰਕਾਰ ਨੂੰ ਗੁਹਾਰ ਲਗਾਵਾਂਗੇ ਕਿ ਇਕੱਲੇ ਇੱਥੇ ਹੜ੍ਹ ਦੇ ਦੌਰਾਨ ਦੌਰਾ ਕਰਨੇ ਦੇ ਨਾਲ, ਬੋਰੀਆਂ ਦੋ ਭਰ ਕੇ ਲਗਾਉਣ ਦੇ ਨਾਲ ਹੱਲ ਨਹੀਂ ਹੋਣਾ। ਇਹ ਸਰਕਾਰਾਂ ਦੇ ਕੰਮ ਹੈ। ਇੱਥੇ ਡਰੇਨੇਜ ਦੀ ਪ੍ਰੋਪਰ ਵਿਵਸਥਾ, ਇਹਨੂੰ ਚੈਨਲਾਈਜ਼ ਕਰਕੇ ਬੰਨ ਲੱਗਣਾ ਚਾਹੀਦਾ, ਤਾਂ ਹੀ ਇਹ ਲੋਕ, ਇਹ ਛੋਟੇ ਛੋਟੇ ਬੱਚੇ ਚੈਨ ਦੇ ਨਾਲ ਬਰਸਾਤ ਦੇ ਮੌਸਮ 'ਚ ਇੱਥੇ ਰਹਿ ਸਕਦੇ ਆ। ਔਰ ਮੈਂ ਇਹ ਆਖੀਰ ਦੇ ਵਿੱਚ ਇਹੀ ਗੁਜ਼ਾਰਿਸ਼ ਕਰਾਂਗਾ ਕਿ ਮਹਾਰਾਜ ਭਲੀ ਕਰਨ ਤੇ ਜਲਦ ਤੋਂ ਜਲਦ ਪੰਜਾਬ ਇਸ ਵਿਪਤਾ ਚੋਂ ਬਾਹਰ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਹਰਰਾਏ ਸਾਹਿਬ ਦਾ ਜਨਮ ਇੱਥੇ ਹੋਇਆ, ਗੁਰੂ ਹਰਕ੍ਰਿਸ਼ਨ ਸਾਹਿਬ ਦਾ ਜਨਮ ਇੱਥੇ ਹੋਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਵੀ ਆਏ, ਦਸਮ ਪਾਤਸ਼ਾਹ ਵੀ ਆਏ ਤੇ ਇਹ ਸਿੱਖਾਂ ਦਾ ਸਭ ਤੋਂ ਵੱਡਾ ਕੇਂਦਰ ਹੈ। ਹੁਣ ਸਿਰਫ ਗੱਲ ਇੰਨੀ ਰਹਿ ਗਈ ਵੀ ਇੱਥੇ ਲੋਕੀ ਅਸਤ ਤਾਰਨ ਆਉਂਦੇ ਆ,
ਠੀਕ ਹੈ।
ਜਿਹੜਾ ਧਾਰਮਿਕ ਕੇਂਦਰ ਨਹੀਂ ਹੈ ਰਿਹਾ, ਕਿਉਂਕਿ ਨਾ ਤਾਂ ਨੌ ਲੱਖਾ ਬਾਗ ਹੀ ਕਿਤੇ ਲੱਭਦਾ,
ਉਹ ਤਾਂ ਸਾਈਡ ਨਹੀਂ
ਉਹ ਤਾਂ ਇੱਕ ਪਾਰਕ ਬਣੀ ਆ।
ਉਹ ਪਾਰਕ ਵੀ ਨਹੀਂ ਉਹ ਜੀ।
ਮੈਂ ਉੱਥੇ ਗੁਰਦੁਆਰਾ ਜਿਹੜਾ ਸਕੂਲ ਹੈ, ਮੈਂ ਉਹਦਾ ਪ੍ਰਧਾਨ ਹੈਗਾ, ਤੇ ਜਿਹੜਾ ਚੀਫ ਖਾਲਸਾ ਦੀਵਾਨ ਵਾਲਾ, ਉਹਦਾ ਨਾਂ ਸੀ ਮਾਤਾ ਮੂਲਾ ਦੇਵੀ ਸਕੂਲ।
ਠੀਕ ਹੈ। ਹਾਂ ਹਾਂ, ਮੁੰਡਾ ਵੀ ਹਾਂ।
ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਯਾਰ ਇਹ ਮੂਲਾ ਦੇਵੀ ਕੌਣ ਸੀ, ਬਈ ਇਤਿਹਾਸ ਕਿਤੇ ਨਹੀਂ ਪੜ੍ਹੀ।
ਹਾਂ ਸਰ।
ਕਹਿੰਦੇ ਜੀ ਇੱਥੇ ਮਾਸਟਰਾਣੀ ਹੈ, ਉਹਦੇ ਨਾਂ ਤੇ ਸਕੂਲ ਆ।
ਹਾਂ
ਮੈਂ ਕਿਹਾ ਯਾਰ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਨਾਂ ਤੇ ਆਪਾਂ ਪੂਰੇ ਦੇਸ਼ ਦੇ ਵਿੱਚ ਦੁਨੀਆ 'ਚ ਸਕੂਲ ਬਣਾ ਰਹੇ ਹਾਂ, ਤੇ ਉਹਨਾਂ ਦੇ ਜਨਮ ਸਥਾਨ ਤੇ ਹੀ ਉਹਨਾਂ ਦਾ ਸਕੂਲ ਨਾ ਹੋਵੇ ਤੇ ਗੱਲ ਬੜੀ ਗਲਤ ਹੈ।
ਠੀਕ ਹੈ।
ਫਿਰ ਮੈਂ ਨਾਂ ਤਾਂ ਉਹਦਾ ਬਦਲਿਆ।
ਹਰਜਿੰਦਰ ਸਿੰਘ ਲੌਂਗੀਆ, ਪਿੰਡ ਗੱਜਪੁਰ। ਤੇ ਲਾਲਪੁਰਾ ਸਾਹਿਬ ਜੀ ਘੱਟ ਗਿਣਤੀ ਕਮਿਸ਼ਨ ਸਾਡੇ ਪਿੰਡ ਅੱਜ ਸਾਡੀਆਂ ਦੁੱਖ ਤਕਲੀਫਾਂ ਸੁਣਨ ਆਏ ਕਿ ਹੜ੍ਹਾਂ ਦੀ ਮਾਰ ਵਿੱਚ ਸਾਡੇ ਦਰਜਨਾਂ ਹੀ ਪਿੰਡ ਹਰ ਸਾਲ ਸਤਲੁਜ ਦਰਿਆ ਦੇ ਭਾਖੜਾ ਡੈਮ ਤੇ ਸੁਆਂ ਦੇ ਸਿਰ ਤੇ ਪਿੰਡ ਵਸੇ ਵੇ, ਹਰ ਵਕਤ ਸਾਡੀ ਜਿਹੜੀ ਹੈ ਤੁਹਾਈ ਮਿੱਚ ਜਾਂਦੀ। ਕੱਲ ਸਾਰਾ ਪਿੰਡ ਸਾਡੇ ਦੇ ਵਿੱਚ ਗਲੀਆਂ ਨਾਲੀਆਂ ਤੇ ਪਾਣੀ ਸੀਗਾ। ਅੱਜ ਲਾਲਪੁਰਾ ਜੀ ਨੇ ਹਾਅ ਦਾ ਨਾਅਰਾ ਮਾਰਿਆ ਤੇ ਇਹ ਜਿਨ੍ਹਾਂ ਦੇ ਮਕਾਨ ਚੋਂਦੇ ਆ, ਛੱਤਾਂ ਚੋ ਰਹੀਆਂ, ਇਹਨਾਂ ਨੇ ਕੁਛ ਤਰਪਾਲਾਂ ਵੀ ਦਿੱਤੀਆਂ, ਸਰਪੰਚ ਸਾਹਿਬ ਕੋਲ ਫੜਾਈਆਂ, ਤੇ ਇਹਨਾਂ ਨੇ ਚਾਰੇ ਦੀ ਗੱਲ ਵੀ ਕਰੀ ਵੀ ਅਸੀਂ ਤੁਹਾਨੂੰ ਇਹ ਪਸ਼ੂਆਂ ਨੂੰ, ਜਦੋਂ ਪਿੰਡ ਵਾਲਿਆਂ ਨੇ ਦੱਸਿਆ ਸਾਰਿਆਂ ਨੇ ਜੀ ਵੀ ਤਬਾਹੀ ਮਿਚ ਗਈ, ਚਾਰੇ ਦੀ ਤੰਗੀ ਆ, ਵੀ ਆਪਣੇ ਘਰ ਦੀਵੇ ਬਲਦੇ ਆ, ਰੋਟੀ ਪਾਣੀ ਸਾਰਿਆਂ ਦਾ ਚੱਲਦਾ ਹੈ, ਵੀ ਪਸ਼ੂਆਂ ਵਾਸਤੇ ਬਹੁਤ ਔਖਾ। ਇਹਨਾਂ ਨੇ ਚਾਰੇ ਦਾ ਵੀ ਪ੍ਰਬੰਧ ਕਰਨ ਨੂੰ ਕੀਤਾ, ਲਾਈ ਹੈ ਡਿਊਟੀ ਗੰਪਰੇ ਵਾਲੇ ਸਰਪੰਚ ਦੀ ਵੀ ਚਾਰੇ ਪਿੰਡਾਂ 'ਚ ਪਹੁੰਚਾਓ। ਤੇ ਬਾਕੀ ਸਤਲੁਜ ਦਰਿਆ ਨੂੰ ਜਿਹੜੀ ਅਸੀਂ ਦੱਸੀ ਸਮੱਸਿਆ ਵੀ ਪਿਛਲੇ ਪੰਜਾਹ ਸਾਲ ਪਹਿਲਾਂ ਵੀ ਜਿਹੜੇ ਇਹਦੇ ਸਰਵੇ ਹੋਏ ਤੇ ਦਰਿਆ ਦੇ ਸਾਡੇ ਦੇ ਪੰਜਾਹ ਸੱਠ ਸਾਲ ਪਹਿਲਾਂ ਵੀ ਚੈਨਲ ਲਾਈ ਦੇ, ਉਹੀ ਬੇਨਤੀ ਅਸੀਂ ਲਾਲਪੁਰਾ ਜੀ ਨੂੰ ਕੀਤੀ ਸਾਰੇ ਸਮੂਹ ਨਗਰ ਵਾਸੀ ਗੱਜਪੁਰ ਵਾਲਿਆਂ ਨੇ ਵੀ ਤੁਸੀਂ ਵੀ ਇੱਥੋਂ ਠੋਕਰਾਂ ਜਿਹੜੀਆਂ ਆਪਣਾ ਜਿੱਥੇ ਤੱਕਰ ਬੜਾ ਸੁਆਂ ਦਾ ਪੁਲ ਹੈ, ਉੱਥੋਂ ਲੈ ਕੇ ਸੁਆਂ ਪੱਤਣ ਦੇ ਪੁਲ ਤੋਂ ਲੈ ਕੇ ਰੋਪੜ ਹੈੱਡ ਤੱਕਰ ਜਿਹੜੇ ਆ ਦੋਨਾਂ ਸਾਈਡਾਂ ਤੇ ਜਿਹੜੇ ਇਹਦਾ ਬੰਨ ਲਾ ਕੇ ਚੈਨਲਾਈਜ਼ ਕੀਤਾ ਜਾਵੇ, ਤਾਂ ਕਿ ਜਿਹੜੇ ਸਾਡੇ ਦਰਜਨੇ ਪਿੰਡ ਪਾਣੀ ਦੀ ਮਾਰ ਹੇਠ ਹੈ ਉਹ ਬਚ ਸਕਦੇ। ਤੇ ਇਹਨਾਂ ਨੇ ਵਿਸ਼ਵਾਸ ਦਵਾਇਆ ਵੀ ਭਾਈ ਮੈਨੂੰ ਤੁਸੀਂ ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਦਿਓ ਤੇ ਮੈਂ ਸੈਂਟਰ ਦੇ ਵਿੱਚ ਗੱਲ ਕਰਕੇ ਇਹ ਕੰਮ ਮਸਲਾ ਜਿਹੜਾ ਪਿਛਲੇ ਪੰਜਾਹ ਸਾਲਾਂ ਤੋਂ ਰੁਕਿਆ ਵਾ ਹੱਲ ਕਰਾਵਾਂਗੇ। ਇਹਨਾਂ ਕੁਝ ਕਹਿੰਦਾ ਹੋਇਆ ਇੱਥੇ ਆਏ ਤੇ ਇਹਨਾਂ ਨੂੰ ਲਾਲਪੁਰਾ ਜੀ ਨੂੰ ਜੀ ਆਇਆਂ।
ਮੈਂ ਆ ਆਉਂਦੇ ਆਉਂਦਾ, ਮੈਂ ਵੀ ਆਉਂਦਾ ਜੀ, ਮੈਂ ਮੈਂ ਆਉਂਦਾ ਜੀ।
ਤਰਪਾਲ ਨਾ ਇਹਨੂੰ ਖੋਲੋ, ਗੱਡੀ ਮੈਂ ਅੱਗੇ ਕਰਦਾ।
ਇਹ ਸਰਪੰਚ ਹੈ ਜੀ, ਮੁੰਡਾ ਝਿੰਜੜੀ ਦਾ ਇਹ। ਇਹ ਮਿੰਟ ਮਾਲਾ ਤੁਹਾਨੂੰ ਮੈਂ ਬੁਲਾ, ਧਿਆਨ ਨਾਲ ਅੰਕਲ ਜੀ, ਧਿਆਨ ਨਾਲ ਜੀ। ਇਹ ਬਲਵਿੰਦਰ ਸਿੰਘ ਇਹਦਾ ਮੁੰਡਾ। ਇਹ ਸਭ ਮਿੰਟ ਮਾਂ ਦੇ ਉੱਪਰ।
ਕਰੀਏ ਫਿਰ ਅੱਗੇ ਨੂੰ, ਫਿਰ ਤਾਂ ਖੋਲ ਲੈਂਦੇ ਆ ਬੜੀ ਤਰਪਾਲ ਨੂੰ।
ਇਹ ਫਾਟੀ ਵੀ ਹੈ ਜੀ।
ਉਹ ਅੱਗੇ ਪਾਣੀ, ਅੱਗੇ ਪਾਣੀ।
ਇਹਦਾ ਲੜਾਈ ਚਾਹੀਦੀ ਇੰਨੀ ਨਹੀਂ ਲੱਗਦੀ ਇਹ।
ਇਹ ਹੋਰ ਮੰਗਾ ਲੈਣੀ ਹੈ, ਇਹ ਉੱਪਰ ਪਾ ਕੇ ਆਏ ਜਿਹੜੀ ਉਹਦੇ ਪਰ।
ਅਸੀਂ ਨਾ ਅਸੀਂ ਲਿਆਏ ਸੀ ਬਹੁਤ ਸਾਰੀਆਂ।
ਉਹਨਾਂ ਨੂੰ ਦਿਓ, ਹੋਰ ਮੰਗਾ ਲੈਂਦੇ ਆ।